ਪੰਥਕ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। giani harpreet singh ਨੂੰ ਅਹੁਦੇ ਤੋਂ ਬਰਖਾਸਤ ਕਰਨ ਤੋਂ ਬਾਅਦ ਹੁਣ giani raghbir singh ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। giani raghbir singh ਦੇ ਨਾਲ ਨਾਲ ਸੁਲਤਾਨ ਸਿੰਘ ਨੂੰ ਜਥੇਦਾਰ ਦੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ। ਮੈਂਬਰ ਦਾ ਕਹਿਣਾ ਹੈ ਕਿ ਇਹਨਾਂ ਜਥੇਦਾਰਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਤਾਂ ਛੱਬੀ ਦਿਨਾਂ ਦੇ ਅੰਦਰ ਅੰਦਰ ਤਿੰਨ ਜਥੇਦਾਰਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਜਥੇਦਾਰ ਨੂੰ ਜ਼ਿੰਮੇਵਾਰੀਆਂ ਤੋਂ ਫਾਰਗ ਕਰ ਦਿੱਤਾ ਗਿਆ ਹੈ। ਐਸਜੀਪੀਸੀ ਦੇ ਮੈਂਬਰ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ। jathedar giani raghbir singh ਨੂੰ ਹੁਣ ਜ਼ਿੰਮੇਵਾਰੀਆਂ ਤੋਂ ਫਾਰਗ ਕੀਤਾ ਗਿਆ ਹੈ। ਇਸ ਦਾ ਦਾਅਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਪੁੜੈਨ ਨੇ ਕੀਤਾ ਹੈ। ਕੁਲਵੰਤ ਸਿੰਘ ਪੁੜੈਨ ਦਾ ਕਹਿਣਾ ਹੈ ਕਿ giani raghbir singh ਨੂੰ ਜਥੇਦਾਰ ਦੀਆਂ ਸੇਵਾਵਾਂ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਦੀਆਂ ਸੇਵਾਵਾਂ ਵੀ ਸਮਾਪਤ ਕਰ ਦਿੱਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani harpreet singh ਨੂੰ ਜ਼ਿੰਮੇਵਾਰੀ ਤੋਂ ਲਾਂਭੇ ਕਰ ਦਿੱਤਾ ਗਿਆ ਸੀ। ਕਿਹਾ ਜਾ ਰਿਹਾ ਸੀ ਕਿ ਇਹ ਸਭ ਕਾਰਵਾਈ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਦੋ ਦਸੰਬਰ ਵਾਲੀ ਕਾਰਵਾਈ ਤੋਂ ਬਾਅਦ ਕੀਤੀ ਗਈ। ਪੰਥਕ ਸਿਆਸਤ ਦੇ ਵਿੱਚ giani raghbir singh ਨੂੰ ਅਹੁਦੇ ਤੋਂ ਲਾਂਭੇ ਕਰਨ ਦੀਆਂ ਚਰਚਾਵਾਂ ਲਗਾਤਾਰ ਛਿੜ ਰਹੀਆਂ ਸੀ। ਦੱਸੀਏ ਕਿ ਇੱਕ ਵਾਰੀ giani raghbir singh ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੇਰਾ ਬੈਗ ਪੈਕ ਹੈ, ਮੈਨੂੰ ਜਦੋਂ ਕਿਹਾ ਜਾਵੇਗਾ ਮੈਂ ਉਦੋਂ ਜਾਵਾਂਗਾ, ਪਰ ਗੁਰੂ ਦੇ ਹੁਕਮ ਦੇ ਵਿੱਚ ਹੋਵੇਗਾ ਜੋ ਕੁਝ ਵੀ ਹੋਵੇਗਾ, ਮੈਨੂੰ ਕੋਈ ਚਿੰਤਾ ਨਹੀਂ ਹੈ ਜੇਕਰ ਮੈਨੂੰ ਅਹੁਦੇਦਾਰੀ ਤੋਂ ਲਾਂਭੇ ਵੀ ਕਰ ਦਿੰਦੇ ਨੇ। ਤਾਂ ਛੱਬੀ ਦਿਨਾਂ ਦੇ ਅੰਦਰ ਅੰਦਰ ਹੁਣ ਤਿੰਨ ਜਥੇਦਾਰਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਐਸਜੀਪੀਸੀ ਮੈਂਬਰ ਦੇ ਵੱਲੋਂ ਇਹ ਕਿਹਾ ਗਿਆ, ਵੱਡਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ giani raghbir singh ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ। ਹਾਲਾਂਕਿ ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕਵਾਇਦਾਂ ਜਾਰੀ ਨੇ। ਬੀਤੇ ਦਿਨ giani raghbir singh ਦੇ ਵੱਲੋਂ ਵੀ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਅਹੁਦੇ ਤੇ ਵਾਪਸ ਆਉਣ ਦੀ ਅਪੀਲ ਕੀਤੀ ਗਈ ਸੀ ਤੇ ਹੁਣ ਜਥੇਦਾਰ ਸਾਹਿਬ ਦੀ ਛੁੱਟੀ ਕਰ ਦਿੱਤੀ ਗਈ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਹਟਾਉਣ ਤੋਂ ਬਾਅਦ ਹੁਣ ਨਵੇਂ ਜਥੇਦਾਰਾਂ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ। ਦੱਸੀਏ ਕਿ ਸੰਤ ਬਾਬਾ ਟੇਕ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਨਿਯੁਕਤ ਕੀਤਾ ਗਿਆ ਹੈ। ਉੱਥੇ ਹੀ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਜੋਂ ਸੇਵਾਵਾਂ ਦਿੱਤੀਆਂ ਗਈਆਂ ਨੇ। ਤਾਂ ਇਹਨਾਂ ਸੇਵਾਵਾਂ ਨੂੰ ਹੁਣ ਇਹ ਦੋਵੇਂ ਨਵੇਂ ਜਥੇਦਾਰ ਨਿਭਾਉਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਜਸਵੰਤ ਸਿੰਘ ਪੁੜੈਨ ਨੇ ਕੀਤੀ ਸੀ, ਉਸ ਦੇ ਵਿੱਚ ਉਹ ਸ਼ਾਮਲ ਸਨ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ giani raghbir singh ਦੀ ਜਗ੍ਹਾ ਤੇ ਫਿਲਹਾਲ ਕੁਲਦੀਪ ਸਿੰਘ ਗੜਗੱਜ ਨੂੰ ਕਾਰਜਕਾਰੀ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ ਹੈ। ਇਸੇ ਦੇ ਨਾਲ ਹੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਵਜੋਂ ਬਾਬਾ ਟੇਕ ਸਿੰਘ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਗਈ। ਇੱਥੇ ਇਹ ਵੀ ਦੱਸ ਦਈਏ ਕਿ ਅੱਜ ਦੀ ਇਕੱਤਰਤਾ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਅਜੇ ਕੋਈ ਵਿਚਾਰ ਚਰਚਾ ਨਹੀਂ ਕੀਤੀ ਗਈ ਸੀ ਤੇ ਬੀਤੇ ਦਿਨਾਂ ਤੋਂ ਇਹ ਐਲਾਨ ਕੀਤਾ ਗਿਆ ਸੀ ਸੱਤ ਤਾਰੀਖ ਨੂੰ ਐਸਜੀਪੀਸੀ ਦੀ ਮੀਟਿੰਗ ਹੋਵੇਗੀ। ਇਸ ਮੀਟਿੰਗ ਤੇ ਲਗਾਤਾਰ ਸਭ ਦੀਆਂ ਨਿਗਾਹਾਂ ਬਣੀਆਂ ਹੋਈਆਂ ਸਨ, ਤਾਂ ਪੰਥ ਦੇ ਅੰਦਰ ਜੋ ਕੁਝ ਵੀ ਚੱਲ ਰਿਹਾ ਇਹ ਕਿਸੇ ਨੂੰ ਸਮਝ ਨਹੀਂ ਆ ਰਿਹਾ, ਪਰ ਚਰਚਾਵਾਂ ਜੋਰਾਂ ਸ਼ੋਰਾਂ ਤੇ ਛਿੜ ਰਹੀਆਂ ਨੇ। ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਜਦੋਂ giani harpreet singh ਨੂੰ ਅਹੁਦੇ ਤੋਂ ਲਾਂਭੇ ਕੀਤਾ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਵੱਲੋਂ ਨਿੱਤ ਨਵੇਂ ਖੁਲਾਸੇ ਕੀਤੇ ਜਾ ਰਹੇ ਨੇ, ਸਟੇਜ ਤੋਂ ਸੰਬੋਧਨ ਉਹ ਕਰ ਰਹੇ ਨੇ ਤੇ giani harpreet singh ਤੋਂ ਬਾਅਦ jathedar raghbir singh ਦੇ ਖਿਲਾਫ ਵੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਜਲਦ ਹੀ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਜਾਵੇਗਾ। ਅੱਜ ਉਹਨਾਂ ਨੂੰ ਸੇਵਾ ਤੋਂ ਮੁਕਤ ਕਰ ਦਿੱਤਾ ਗਿਆ। ਐਸਜੀਪੀਸੀ ਦੇ ਮੈਂਬਰ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਨਵੇਂ ਜਥੇਦਾਰਾਂ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ।
ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ। ਏਜੰਡਾ ਮੂੰਹ ਜ਼ਬਾਨੀ ਦੱਸਿਆ ਗਿਆ, ਕੋਈ ਲਿਖਤੀ ਨਹੀਂ ਦਿੱਤਾ ਜਾਂਦਾ। ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੜਾ ਮਾਣ ਸਤਿਕਾਰ ਹੁੰਦਾ, ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਂਠ ਹੁੰਦੀ ਆ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਹੀ ਨਿਭਾਈਆਂ, ਬੜੇ ਹੱਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਥੇਦਾਰ।
ਕਪਿਲ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਮੀਟਿੰਗ ਦੇ ਸ਼ਾਮਲ ਸੀ, ਕੀ ਇਹ ਕੋਈ ਗੱਲਬਾਤ?
ਜਦ ਕਿ ਗੱਲ ਤਾਂ ਇਹ ਸੀ, ਮੈਂ ਕਿਹਾ ਸੁਖਬੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ ਤਾਂ ਲਾਇਆ।
ਗੱਲਬਾਤ ਹੋਈ ਹੈ ਜਿਹੜੀ ਗੰਭੀਰ ਸਿੰਘ ਨੇ ਜਥੇਦਾਰ ਸਾਹਿਬ ਨੇ ਔਰ ਜਿਹੜਾ ਉਹਦੀ ਸੇਵਾ ਰਹਿਣਗੀਆਂ
ਜੀ,
ਪਰ ਉਸ ਦੇ ਨਾਲ ਨਾਲ ਹੋਰ ਸੁਲਤਾਨ ਸਿੰਘ ਹੋਣਾ ਨੂੰ ਵੀ ਉਹਨਾਂ ਨੂੰ ਮੁਕਤ ਕਰਤਾ ਸੇਵਾ।
ਅਕਾਲ ਤਖਤ ਦੇ ਜਥੇਦਾਰੀ
ਖਤਮ ਕਰਨ ਦਾ ਕੀ ਕਾਰਨ ਹੈ?
ਦੇਖੋ, ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ
ਦੇਖਦਾ ਸੁਣਿਆ ਉਹਨਾਂ ਨੇ ਨਹੀਂ ਬਲਮਾ ਕਰਨ ਵਾਸਤੇ ਉਹਨਾਂ ਨੇ ਆਦੇਸ਼ ਦਿੱਤੇ ਸੀ, ਦੁਖੀ ਹੋ ਗਏ ਇਹਨਾਂ ਨੇ ਭੇਜ ਦਿੱਤਾ।
ਤੇ ਇੱਕ ਤਾਂ ਉਹ ਫਕਰੇ ਕੰਮ ਲੈ ਲੈਣਗੇ ਵਾਪਸ, ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ 'ਚ ਓੜ-ਪੋੜ ਕਰਨ ਦਾ ਯਤਨ
ਪਰ ਹੁਣ ਕੋਈ ਗੱਲਬਾਤ ਹੋਈ ਹੈ ਤਾਂ ਸਾਹਿਬ ਅਸਤੀਫੇ ਨੂੰ ਲੈ ਕੇ?
ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਆਇਆ ਉਹ ਮੈਂ ਪੈਂਡਿੰਗ ਰੱਖ ਲਿਆ ਫੇਰ
ਕਰਨਗੇ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ,
ਸੋ ਪੈਂਡਿੰਗ ਰੱਖ ਲਿਆ ਗਿਆ।
ਪੈਂਡਿੰਗ ਰੱਖ ਲਿਆ ਉਹਦਾ ਮਨਜ਼ੂਰ ਨਹੀਂ ਕੀਤਾ ਨਾ, ਨਾ ਮਨਜ਼ੂਰ ਕੀਤਾ, ਪੈਂਡਿੰਗ ਰੱਖ ਲਿਆ।
ਭਰਤੀਆਂ ਵੀ ਤੁਸੀਂ ਕਰਵਾ ਲਵੋਗੇ, ਤਸਦੀਕ ਵੀ ਕਰਾ ਲਓਗੇ ਆਪਦੇ ਜਥੇਦਾਰ ਲਾ ਕੇ, ਪ੍ਰਵਾਨਗੀ ਤੁਸੀਂ ਸਿੱਖਾਂ ਤੋਂ ਲੈਣੀ ਆ।
ਪਰ ਲੱਗਦਾ ਕਿ ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ?
ਹਾਂਜੀ,
ਜੇ ਪੰਜਾਬ ਦੀ ਸੱਤਾ ਜਾਂ ਰਾਜ ਭਾਗ ਸਿੱਖਾਂ ਨੇ
ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ ਧਾਮੀ ਸਾਹਿਬ?
ਅਸਤੀਫਾ ਇਹਨੇ ਫਿਰ ਪੈਂਡਿੰਗ ਕੀਤਾ ਗਿਆ, ਪਹਿਲੇ ਉਹਨੂੰ ਤੋਂ ਰੋਕਾ ਦੇਣਾ, ਫਿਰ ਵਾਪਸ ਆ ਗਿਆ।
ਦੇਣਾ। ਜੇ ਅੱਗੇ ਵੀਹ ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ ਸੌ ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ।
ਬਿਲਕੁਲ। ਜਸਵੰਤ ਸਿੰਘ ਪਰੜ ਸਾਡੇ ਪਰੜ ਸਾਹਿਬ, ਕੀ ਕਹਿਣਾ ਚਾਹੋਗੇ ਲਾਈਵ ਫਿਰ ਚੱਲ
ਸੱਚਖੰਡ ਸ੍ਰੀ ਹੈੱਡ ਗ੍ਰੰਥੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ ਕਿ ਉੱਥੋਂ ਵੀ?
ਹੈੱਡ ਗ੍ਰੰਥੀ ਆਪਦੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ।
ਜੀ। ਪਰ ਸਰ, ਮੀਟਿੰਗ ਮੀਟਿੰਗ ਹੋਈ ਹੈ,
ਕਾਰਨ ਕੀ ਸਮਝਦੇ ਜਾਂ
ਕਾਰਨ ਕੀ
ਕਾਰਨ ਕੀ ਹੈਗਾ?
ਕਿਉਂ ਕਾਰਨ ਕੀ ਸਮਝਦੇ ਜਥੇਦਾਰ ਸਾਹਿਬ ਉਹਨਾਂ ਨੂੰ?
ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਕਿ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ, ਉਹ ਲੱਗਦਾ ਕਿ ਮੋਹਰ ਲੱਗੀ।
ਬਿਲਕੁਲ ਬਿਲਕੁਲ, ਸਾਰੀ ਚਰਚਾ ਸੀ, ਪਤਾ ਹੀ ਸੀ।
ਮੀਟਿੰਗ ਤਾਂ ਫੜ।
ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ, ਇਹ ਪਰਛਾਵਾਂ ਲੈਣ ਨੂੰ ਤਿਆਰ ਨਹੀਂ।
ਜੀ ਜੀ
ਇਹ ਗਾਹਾਂ ਕਿਸੇ ਦੇ ਨਾ ਇਹ ਕਿਸੇ ਦੇ ਦੁਸ਼ਮਣ ਆ, ਨਾ ਸਕੇ ਆ। ਜਥੇਦਾਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ, ਸਕੇ ਉਹਨਾਂ ਦੇ ਵੀ ਰਹਿਣਗੇ। ਉਹ ਪਰੰਪਰਾ ਅਨੁਸਾਰ ਜਾਂ ਸਿਧਾਂਤਾਂ ਅਨੁਸਾਰ ਜਦੋਂ ਫੈਸਲਾ ਕਰਨਗੇ ਉਹਨਾਂ ਨਾਲ ਵੀ ਇਹੀ ਕਰਨਗੇ।
ਹੁਣ ਕਿਹਨਾਂ ਨੂੰ ਲਾਇਆ ਗਿਆ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਕੇਸਗੜ੍ਹ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ, ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਹੈ, ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ।
ਪ੍ਰੋਫੈਸਰ ਸਾਹਿਬ, ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ ਅੰਦਰ ਕੋਈ?
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ
ਬਿਲਕੁਲ ਧਾਮੀ ਸਾਹਿਬ ਦੇ ਅਸਤੀਫੇ ਦੀ ਕੋਈ ਗੱਲ ਨਹੀਂ।
ਤੇ ਕਾਰਨ ਕੀ ਮੰਨ ਰਹੇ ਹੋ ਉਹਨਾਂ ਨੂੰ ਲਾਉਣ ਦਾ ਕਾਰਨ ਕੀ ਮੰਨ
ਕੀ ਲੱਗਦਾ ਕਿਉਂਕਿ
ਲੱਗਦਾ ਕਿ ਇਸੇ
ਰਹੇ ਹੋ?
ਕੱਲ
ਤਰ੍ਹਾਂ ਹੀ
ਕਾਰਨ
ਮੀਟਿੰਗ ਵੀ ਹੋਈ ਆ, ਉਸ ਤੋਂ ਬਾਅਦ ਵੱਡੇ ਬਿਆਨ ਵੀ ਆਏ ਸੀਗੇ।
ਕਾਰ ਕਾਰਨ ਕੀ ਲੱਗਦਾ?
ਸੋ ਗੱਲ ਤਾਂ ਇਹੀ ਆ, ਦੇਖੋ ਤਾਂ ਸਹੀ, ਜਿਹਦਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ। ਹੋਰ ਗੱਲ ਕੀ ਆ? ਉਹ ਤਾਂ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ, ਬੇਨਤੀਆਂ ਕਰਦਿਆ ਕਰਨਗੇ ਆਪਦੇ ਏਲਚੀਆਂ ਰਾਹੀਂ ਵੀ ਵਾਪਸ ਆਓ ਪ੍ਰਧਾਨ ਸਾਹਿਬ ਧਾਮੀ ਸਾਹਿਬ, ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾਅ ਹੋ ਜਾਵੇ ਜੇ ਵਾਪਸ ਉਹਨੇ ਆਉਣਾ ਨਹੀਂ, ਤੇ ਜੇ ਵਾਪਸ ਆ ਜਾਂਦੇ ਪੂਰਨ ਭਰੋਸਾ ਇਹੋ ਜਿਹੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ।
ਪਰ
ਉਦੋਂ ਦਬਾਅ ਥੱਲੇ ਰਘਬੀਰ ਸਿੰਘ ਆਪਦੇ ਹਰਪ੍ਰੀਤ ਸਿੰਘ ਵਾਲਾ ਲੈ ਗਏ, ਆਹ ਨਹੀਂ ਸੀ ਲੈਂਦੇ।
ਕੀ ਲੱਗਦਾ ਕਿ ਇਸੇ ਤਰ੍ਹਾਂ
ਪ੍ਰੋਫੈਸਰ ਸਾਹਿਬ, ਲੱਗਦਾ ਕੁਲਵੰਤ ਸਿੰਘ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ, ਚਲਦੇ ਇੱਥੋਂ ਬਣੇ ਜੀ, ਕੋਈ ਗੱਲਬਾਤ ਕੀ ਹੋਈ ਅੰਦਰ ਵੈਸੇ ਮੀਟਿੰਗ
ਹੁਣ ਮੈਂ ਬਾਲਾ ਜਾਤੀ ਤੌਰ ਤੇ ਨਹੀਂ ਕਹਿਣਾ, ਇੱਕ ਮੰਨਣ, ਜਿਹੜੇ ਬਾਰਾਂ ਮੰਨਣ, ਗਿਆਰਾਂ ਮੰਨਣ, ਉਹਨਾਂ ਕੋਲੇ ਜਵਾਬ ਹੈ ਨਹੀਂ ਅੰਦਰ।
ਜੀ? ਹੂੰ
ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ?
ਸਾਰੇ ਹੀ ਲਾਤੇ
ਹੁਣ ਤੇ ਸਾਰੇ ਲਾਤੇ, ਦੋ ਤਰੀਕ ਵਾਲਾ ਜਿਹੜਾ ਫੈਸਲਾ ਸੀਗਾ, ਉਹ ਜਿੰਨੇ ਸਿੰਘ ਸਾਹਿਬ ਸਾਰੇ ਲਾਤੇ ਆ।
ਹੁਣ ਤਾਂ ਸਾਰੇ। ਦੇਖੋ, ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇਤਾ, ਸਿੱਖ ਸਮਝ ਲੈਣ, ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ, ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ, ਇੱਕ ਪਾਰਟੀ ਮੁਤਾਬਕ ਚੱਲੂਗਾ, ਉਹੀ ਬਣੂਗਾ, ਉਹੀ ਟਿਕੂਗਾ। ਜਦੋਂ ਉਸ ਏਜੰਡੇ ਤੋਂ ਕੋਈ ਲਾਂਭੇ ਹੁੰਦਾ, ਚਾਹੇ raghbir singh, ਚਾਹੇ ਹਰਪ੍ਰੀਤ, ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਾਂਤੀ ਜੀ, ਉਹ ਸਾਰਿਆਂ ਦਾ ਹਸ਼ਰ ਇਹੀ ਜਿਹੜਾ ਇਹਨਾਂ ਨੇ ਕੀਤਾ। ਦੇਖੋ, ਜੋ ਗੱਲ ਕਹਿੰਦੇ ਸੀ ਵੀ ਲਿਆਉਣ ਲੱਗੇ ਬੜਾ ਸਤਿਕਾਰ ਦਿੰਦੇ ਆ, ਜਾਣ ਲੱਗੇ ਬੜਾ ਨਰਾਜ਼ਾ ਕਰਦੇ।
ਮੈਂ ਮੈਂ ਉਸੇ ਤੇ ਆ ਰਿਹਾ ਜਾਂਦੇ ਲੈ ਕੇ ਆਉਂਦੇ ਨੇ ਜਥੇਦਾਰ ਘਰ ਦੀ ਗੱਲ ਤੇ ਉਹ।
ਚਲੋ ਮੈਂ ਇਹ ਜੀ।